ਪੱਤੀ ਪੱਤੀ ਕਰਕੇ ਖੜ੍ਹਾਤੀ ਹਾਕਮਾਂ ਮਹਿਕ ਏ ਗੁਲਾਬ ਦੀ। ਨਸ਼ਿਆਂ ਦੇ ਵਹਿਣ ਚ ਜਵਾਨੀ ਰੁੜ੍ਹ ਗਈ ਗੁਰਾਂ ਦੇ ਪੰਜਾਬ ਦੀ। ਨਸ਼ਿਆਂ ਦੇ ਵਹਿਣ ਚ ਜਵਾਨੀ ਰੁੜ੍ਹ ਗਈ ਗੁਰਾਂ ਦੇ ਪੰਜਾਬ ਦੀ।
ਕਿੰਨੇ ਘਰ ਤੇ ਤੂੰ ਕਿੰਨੇ ਦੱਸ ਹੋਰ ਕਰੇਂਗਾ ਬਰਬਾਦ ਚਿੱਟਿਆ। ਨੌਜਵਾਨੀ ਤੇਰੀ ਓ ਗੁਲਾਮ ਹੋ ਗਈ, ਤੂੰ ਆਜ਼ਾਦ ਚਿੱਟਿਆ। ਨੌਜਵਾਨੀ ਤੇਰੀ ਓ ਗੁਲਾਮ ਹੋ ਗਈ, ਤੂੰ ਆਜ਼ਾਦ ਚਿੱਟਿਆ।
ਪੱਤੀ ਪੱਤੀ ਕਰਕੇ ਖੜ੍ਹਾਤੀ ਹਾਕਮਾਂ ਮਹਿਕ ਏ ਗੁਲਾਬ ਦੀ। ਨਸ਼ਿਆਂ ਦੇ ਵਹਿਣ ਚ ਜਵਾਨੀ ਰੁੜ੍ਹ ਗਈ ਗੁਰਾਂ ਦੇ ਪੰਜਾਬ ਦੀ। ਨਸ਼ਿਆਂ ਦੇ ਵਹਿਣ ਚ ਜਵਾਨੀ ਰੁੜ੍ਹ ਗਈ ਗੁਰਾਂ ਦੇ ਪੰਜਾਬ ਦੀ।
ਵਸਦਾ ਪੰਜਾਬ ਗੁਰਾਂ ਦੇ ਨਾਮ ਤੇ ਛੱਡੇਂਗਾ ਉਜਾੜ ਕੇ। ਮਾਵਾਂ ਦੀਆਂ ਆਂਦਰਾਂ ਦਾ ਰੁੱਗ ਭਰਦਾ ਤੂੰ ਸੀਨੇ ਪਾੜ ਕੇ। ਮਾਵਾਂ ਦੀਆਂ ਆਂਦਰਾਂ ਦਾ ਰੁੱਗ ਭਰਦਾ ਤੂੰ ਸੀਨੇ ਪਾੜ ਕੇ।
ਪੜ੍ਹ ਲੋ ਕਹਾਣੀ ਜਿਹੜੀ ਬਾਕੀ ਬਚੀ ਏ ਖੁੱਲ੍ਹੀ ਜਿਹੀ ਕਿਤਾਬ ਦੀ। ਨਸ਼ਿਆਂ ਦੇ ਵਹਿਣ ਚ ਜਵਾਨੀ ਰੁੜ੍ਹ ਗਈ ਗੁਰਾਂ ਦੇ ਪੰਜਾਬ ਦੀ। ਨਸ਼ਿਆਂ ਦੇ ਵਹਿਣ ਚ ਜਵਾਨੀ ਰੁੜ੍ਹ ਗਈ ਗੁਰਾਂ ਦੇ ਪੰਜਾਬ ਦੀ।
ਜਦੋਂ ਨਸ਼ਾ ਨਹੀਂ ਪੂਰਾ ਹੁੰਦਾ, ਉਹ ਕਿਸੇ ਦੀਆਂ ਤਾਰਾਂ ਲਾਹ ਲਾ, ਕਿਸੇ ਦਾ ਸਟਾਰਟਰ ਲਾਹ ਲਾ, ਕਿਸੇ ਭੈਣ ਦੇ ਜਾਂਦੇ ਪਰਸ ਖੋਹ ਲਾ, ਇਹ ਚੀਜ਼ਾਂ ਹੋਈਆਂ ਵਾ ਇੱਥੇ, ਕੋਈ ਇਹ ਚੋਂ ਨਹੀਂ ਆ। ਤੇ ਠੀਕ ਆ ਵੀਰ, ਮੈਂ ਵਿਸ਼ਵਾਸ ਦਿਵਾਉਣਾ ਵਾ, ਅਸੀਂ ਲੱਗੇ ਵੀ ਆ ਲਗਾਤਾਰ। ਤੇ ਤਿੰਨਾਂ ਸਾਲਾਂ ਦੇ ਵਿੱਚ, ਤਿੰਨਾਂ ਸਾਲਾਂ ਦੇ ਵਿੱਚ ਇੱਕ ਵੀ ਚਿੱਟਾ ਵੇਚਣ ਵਾਲੇ ਮਗਰ ਮੈਂ ਫੋਨ ਨਹੀਂ ਕੀਤਾ। 3 ਸਾਲਾਂ 'ਚ ਕੋਈ ਵੀ ਸਾਥੀ ਤੁਹਾਡੇ ਪਿੰਡ ਦਾ ਜਾਂ ਰਿਸ਼ਤੇਦਾਰ ਇਹ ਨਹੀਂ ਕਹਿ ਸਕਦਾ ਵੀ ਠੀਕ ਆ ਜੀ, ਅਸੀਂ ਐਮਐਲਏ ਕੋਲ ਗਏ ਹਾਂ ਤੇ ਆਹ ਗਲਤ ਕੰਮ 'ਚ ਅਸੀਂ ਫੋਨ ਕਰਾਇਆ ਸੀ ਤੇ ਬੰਦਾ ਛੁਡਾ ਕੇ ਲੈ ਆਏ ਆ, ਇਹ ਕੰਮ ਨਹੀਂ ਕੀਤਾ। ਸੋ ਨਾ ਕਰਾਂਗੇ ਜਿੰਨਾ ਚਿਰ ਐਮਐਲਏ। ਬਾਕੀ ਰਹੀ ਗੱਲ ਵਿਕਾਸ ਦੀ, ਪਿੰਡ 'ਚ ਕੰਮ ਚਲਾਇਆ ਤੁਸੀਂ? ਕੀ ਕੀ ਕਰਾਇਆ? ਠੀਕ ਹੈ, ਹੋਇਆ ਕੰਮ ਹੋਣ ਡਿਆ ਪਿੰਡ 'ਚ? ਚਲੋ ਹੋਰ ਵੀ ਜੇ ਕੋਈ ਕਸਰ ਹੋਊਗੀ ਕੱਢ ਦਾਂਗੇ, ਪੈਸੇ ਧੇਲੇ ਦੀ ਲੋੜ ਹੋਊਗੀ ਉਹ ਕਰਾਂਗੇ। ਗਰਾਊਂਡ ਦੀ ਗੱਲ ਆ, ਇੱਥੋਂ ਹੀ ਐਮਐਲਏ ਬਣਿਆ ਵਾ ਤੇ ਇੱਥੇ ਸਾਰੇ ਇਕੱਠ ਇਸ ਗਰਾਊਂਡ 'ਚ ਹੁੰਦੇ ਹੁੰਦੇ ਸੀ। ਤੇ ਅੱਜ ਜਦੋਂ ਆਇਆ ਤੇ ਫਿਰ ਯਾਦ ਆ ਗਈ ਗਰਾਊਂਡ ਵੇਖ ਕੇ ਵੀ ਇੱਥੋਂ ਐਮਐਲਏ ਬਣਿਆ ਤੇ ਇਹਨੂੰ ਆਪਾਂ ਗਰਾਊਂਡ ਨੂੰ ਬਣਾਉਣੇ ਆ। ਇਹ ਵੀ ਗਰਾਊਂਡ ਜਿਹੜੀ ਆ ਉਹ ਹੁਣ ਪਾਤੀ ਆਪਾਂ ਮਤੇ ਦੇ ਵਿੱਚ, ਤੇ ਇਹ ਵੀ ਛੇਤੀ ਆਪਾਂ ਗਰਾਊਂਡ ਜਿਹੜੀ ਉਹਨੂੰ ਬਣਾ ਲਾਂਗੇ। ਬਾਕੀ ਜੇ ਕਿਸੇ ਦਾ ਹੋਰ ਕੋਈ ਨਿੱਜੀ ਮਸਲਾ, ਕੋਈ ਨਿੱਜੀ ਕੰਮ ਆ ਤੇ ਉਹ ਤੁਸੀਂ ਮੈਨੂੰ ਜਿਹੜਾ ਉਹ ਦੱਸ ਸਕਦੇ ਹੋ। ਤੇ ਫਿਰ ਮੇਰੀ ਉਹ ਗੱਲ ਆ, ਜੇ ਕੋਈ ਪੀਣ ਵਾਲਾ ਹੈਗਾ ਤੇ ਸਰਪੰਚ ਸਾਹਿਬ ਹੁਣੇ ਹੀ ਆਵਾਜ਼ ਦੇ ਦਿਓ, ਕੱਲ੍ਹ ਨੂੰ ਪੀਣ ਵਾਲਾ ਹੀ ਨਹੀਂ, ਕੱਲਾ ਇਹ ਪੀਣ ਵਾਲਾ ਹੀ, ਇਹ ਛੁੱਟ ਜੇ, ਉਹ ਨਹੀਂ ਜੇ ਛੁੱਟਣਾ। ਇੰਨੀਆਂ ਹੀ ਗੱਲਾਂ ਕਰਦਾ ਆ, ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ।
ਉਹਨਾਂ ਨੂੰ ਆਪ ਸਲਾਹ ਦੇ ਕੇ ਨਾ, ਹੈਲੋ, ਇੱਟ ਪਵਾਈ ਤੇ ਮੁੜ ਕੇ ਲੈ ਗਿਆ ਮੈਂ ਤੇ ਅੱਜ ਕਰਕੇ ਬੰਦ ਕਰ ਦਿੱਤੀ।
ਸਵੇਰੇ ਆਉਣਾ ਪਿੰਡ।
ਤੁਸੀਂ ਵੇਖੀ ਹੋਣੀ ਫੋਟੋ ਕੇ ਜਾਣਾ ਜਾਣਾ।